ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ BrarAcademy ਸ਼੍ਰੀ ਮੁਕਤਸਰ ਸਾਹਿਬ ਤੋਂ। ਅੱਜ ਆਪਾਂ ਗੱਲ ਕਰਦੇ ਹਾਂ ਜੀ ਐਸਐਸਸੀ ਦੁਆਰਾ ਕੱਢੀ ਗਈ ਮਲਟੀਟਾਸਕਿੰਗ ਅਤੇ ਹੌਲਦਾਰ ਦੀ ਪੋਸਟ ਬਾਰੇ। ਇਸ ਵਿੱਚ ਆਪਣੇ ਕੋਲ ਕੁੱਲ ਪੋਸਟਾਂ ਹਨ ਜੀ ਅੱਠ ਹਜ਼ਾਰ ਤਿੰਨ ਸੌ ਛੱਬੀ। ਇਹ ਉਹਨਾਂ ਬੱਚਿਆਂ ਲਈ ਬਹੁਤ ਅੱਛੀ ਓਪਰਚੁਨਿਟੀ ਹੈ ਜਿਨ੍ਹਾਂ ਬੱਚਿਆਂ ਦੀ ਹਾਈਟ ਛੋਟੀ ਹੈ, ਕਿਉਂਕਿ ਇਸ ਵਿੱਚ ਮੁੰਡਿਆਂ ਦੀ ਹਾਈਟ ਪੰਜ ਦੋ ਅਤੇ ਕੁੜੀਆਂ ਦੀ ਚਾਰ ਗਿਆਰਾਂ ਚਾਹੀਦੀ ਹੈ। ਸੋ ਜਿਨ੍ਹਾਂ ਬੱਚਿਆਂ ਨੇ ਇਹ ਪੋਸਟ ਨਹੀਂ ਭਰੀ, ਉਹ ਜਲਦੀ ਤੋਂ ਜਲਦੀ ਇਸ ਪੋਸਟ ਨੂੰ ਭਰ ਦੇਣ, ਕਿਉਂਕਿ ਇਸ ਦੀ ਲਾਸਟ ਡੇਟ ਇਕੱਤੀ ਸੱਤ ਦੋ ਹਜ਼ਾਰ ਚੌਵੀ ਹੈ। ਜੇਕਰ ਆਪਾਂ ਗੱਲ ਕਰੀਏ ਪੇਪਰ ਦੇ ਪੈਟਰਨ ਬਾਰੇ, ਤਾਂ ਇਹ ਪੇਪਰ ਤੁਸੀਂ ਆਸਾਨੀ ਨਾਲ ਕਲੀਅਰ ਕਰ ਸਕਦੇ ਹੋ। ਇਹ ਪੇਪਰ ਕੁੱਲ ਚਾਰ ਸਬਜੈਕਟਾਂ ਵਿੱਚੋਂ ਆਵੇਗਾ, ਜੋ ਮੈਥ, ਇੰਗਲਿਸ਼, ਜੀਕੇ ਅਤੇ ਰੀਜ਼ਨਿੰਗ ਹਨ। ਇਸ ਵਿੱਚ ਕੁੱਲ ਨੱਬੇ ਕੁਐਸਚਨ ਦਿੱਤੇ ਜਾਣਗੇ, ਜਿਨ੍ਹਾਂ ਨੂੰ ਕਰਨ ਲਈ ਨੱਬੇ ਮਿੰਟ ਦਾ ਹੀ ਸਮਾਂ ਦਿੱਤਾ ਹੋਵੇਗਾ। ਇਸ ਵਿੱਚ ਇੱਕ ਕੁਐਸਚਨ ਉੱਪਰ ਤੁਹਾਨੂੰ ਤਿੰਨ ਨੰਬਰ ਦਿੱਤੇ ਜਾਣਗੇ। ਪੇਪਰ ਕਲੀਅਰ ਹੋਣ ਤੋਂ ਬਾਅਦ ਤੁਹਾਡਾ ਟਰਾਇਲ ਹੋਵੇਗਾ। ਟਰਾਇਲ ਵਿੱਚ ਮੁੰਡਿਆਂ ਲਈ ਰਨਿੰਗ ਸੋਲਾਂ ਸੌ ਮੀਟਰ ਪੰਦਰਾਂ ਮਿੰਟਾਂ ਵਿੱਚ ਹੋਵੇਗੀ, ਸਾਈਕਲਿੰਗ ਅੱਠ ਕਿਲੋਮੀਟਰ ਤੀਹ ਮਿੰਟਾਂ ਵਿੱਚ ਹੋਵੇਗੀ ਅਤੇ ਕੁੜੀਆਂ ਲਈ ਇੱਕ ਕਿਲੋਮੀਟਰ ਰਨਿੰਗ ਵੀਹ ਮਿੰਟਾਂ ਵਿੱਚ ਹੋਵੇਗੀ ਅਤੇ ਸਾਈਕਲਿੰਗ ਤਿੰਨ ਕਿਲੋਮੀਟਰ ਪੱਚੀ ਮਿੰਟਾਂ ਵਿੱਚ ਪੂਰੀ ਕਰਨੀ ਹੈ। ਸੋ ਇਸ ਕਰਕੇ ਤੁਸੀਂ ਟਰਾਇਲ ਨੂੰ ਬਹੁਤ ਆਸਾਨੀ ਨਾਲ ਕਲੀਅਰ ਕਰ ਸਕਦੇ ਹੋ। ਜਿਹੜੇ ਬੱਚੇ ਪੜ੍ਹਨ ਵਿੱਚ ਬਹੁਤ ਜ਼ਿਆਦਾ ਵੀਕ ਹਨ ਜਾਂ ਵਾਰ-ਵਾਰ ਗਵਰਨਮੈਂਟ ਸਰਵਿਸ ਦੇ ਪੇਪਰ ਦੀ ਤਿਆਰੀ ਕਰਕੇ ਅੱਕ ਚੁੱਕੇ ਹਨ, ਉਹ ਬੱਚੇ ਦਿੱਤੇ ਗਏ ਨੰਬਰ 'ਤੇ ਇੱਕ ਵਾਰੀ ਜ਼ਰੂਰ ਕੰਟੈਕਟ ਕਰਨ ਜਾਂ ਇੰਸਟੀਟਿਊਟ ਆ ਕੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਨ। ਹੋਰ ਜਾਣਕਾਰੀ ਵਾਲੀਆਂ ਵੀਡੀਓਜ਼ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ ਨਾਲ। ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਿਓ। ਧੰਨਵਾਦ।